ਚਲੋ ਸਾਹਮਣੇ। ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ।
ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਹਾਰ ਮਿਲੀ ਹੈ, ਕਿਸ
ਵਾਹਿਗੁਰੂ ਸ਼ੁਕਰਾਨਾ ਕਰਨ
ਅੱਜ ਅੱਜ ਮਹਾਰਾਜ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਹੋਏ, ਜਦੋਂ ਮੈਂ ਉੱਨੀ ਦੇ ਵਿੱਚ ਇਲੈਕਸ਼ਨ ਲੜੀ ਸੀ, ਉਦੋਂ ਆਪਾਂ ਸਵਾ ਪਰਸੈਂਟ ਆਪਾਂ ਨੂੰ ਵੋਟ ਪਈ ਸੀ।
ਤਰ੍ਹਾਂ ਦੇਖਦੇ ਹੋ?
ਪੰਜ ਸਾਲਾਂ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਇੰਨੀ ਕਿਰਪਾ ਕੀਤੀ ਕਿ ਹੁਣ ਆਪਾਂ ਛੱਬੀ ਪੁਆਇੰਟ ਛੱਬੀ ਪੁਆਇੰਟ ਤੀਹ, ਕਾਂਗਰਸ ਦਾ ਛੱਬੀ ਪੁਆਇੰਟ ਤੇਤੀ ਹੈ, ਸਾਡਾ ਛੱਬੀ ਪੁਆਇੰਟ ਤੀਹ। ਹੁਣ ਪੰਜਾਂ ਸਾਲਾਂ ਦੇ ਵਿੱਚ ਇੰਨੀ ਕਿਰਪਾ ਹੋਈ ਕਿ ਦੋ ਲੱਖ ਚੌਦਾਂ ਹਜ਼ਾਰ ਦੇ ਲੱਖ ਲੋਕਾਂ ਨੂੰ ਵੋਟ ਜਿਹੜੀ ਪਈ।
ਪਰ ਵਿਧਾਨ ਸਭਾ ਦੇ ਮੁਕਾਬਲੇ ਤੇ ਬਹੁਤ ਘੱਟ ਜਿਹੜਾ ਪਰਸੈਂਟੇਜ ਹੈ ਔਰ ਹਾਰ ਬਹੁਤ ਵੱਡੀ ਹੈ।
ਨਹੀਂ ਨਹੀਂ, ਵਿਧਾਨ ਸਭਾ ਦੇ ਮੁਕਾਬਲੇ ਤੇ ਉਸ ਸਮੇਂ ਪਰਸੈਂਟੇਜ ਬਹੁਤ ਜ਼ਿਆਦਾ ਸੀਗੀ। ਇਸ ਸਮੇਂ ਜਿਹੜੀ ਗਰਮੀ ਦੇ ਕਰਕੇ ਬਹੁਤ ਘੱਟ ਪੋਲਿੰਗ ਹੋਈ, ਉਹ ਤੁਹਾਡੇ ਸਾਹਮਣੇ ਚੋਣ ਕਮਿਸ਼ਨ ਨੇ ਵੀ ਆਪਣੀ ਗਲਤੀ ਮੰਨੀ। ਬਹੁਤ ਬਿਮਾਰ ਲੋਕ, ਬਜ਼ੁਰਗ ਲੋਕ ਵਿਚਾਰੇ ਆਏ ਨਹੀਂ ਪੋਲਿੰਗ ਸਟੇਸ਼ਨਾਂ ਤੇ, ਵੋਟਾਂ ਪਾਉਣ ਹੀ ਨਹੀਂ ਆਏ। ਉਹ ਸਭ ਨੂੰ ਹੀ ਨੁਕਸਾਨ ਹੋਇਆ, ਉਹ ਇਹ ਨਹੀਂ ਕਿ ਸਾਨੂੰ ਹੋਇਆ।
ਨਹੀਂ, ਪਰ ਸਰ, ਲੋਕ ਸਭਾ ਦੀ ਤੇ ਇੰਨੀ ਹੁੰਦੀ ਹੈ ਪਰਸੈਂਟੇਜ ਹਮੇਸ਼ਾ ਹੀ ਪੰਜਾਹ ਪਚਵੰਜਾ ਹੀ ਰਹਿੰਦੀ ਹੈ, ਇਸ ਤੋਂ ਵੱਧ ਨਹੀਂ ਹੁੰਦੀ, ਚਾਹੇ ਗਰਮੀ ਹੋਵੇ ਚਾਹੇ ਦੂਸਰਾ।
ਪਰ
ਈਸਟ ਤੇ ਸੈਂਟਰ ਹਲਕੇ ਤੋਂ ਬਹੁਤ ਮਾੜੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਹੈ ਔਰ ਬੀਜੇਪੀ ਨੂੰ ਬਹੁਤ ਵੋਟ ਪਈ ਹੈ।
ਕੋਈ ਗੱਲ ਕੋਈ ਗੱਲ ਦੇਖੋ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਕੀ ਕੀ ਕਾਰਨ ਸਮਝਦੇ? ਐਮਐਲਏ ਦੀ ਨਾਕਾਮਯਾਬੀ ਸਮਝਦੇ ਹੋ?
ਦੇਖੋ, ਅਸੀਂ ਮਤਲਬ ਜਿੱਥੇ ਸਾਡੇ ਕੋਲ ਘਾਟ ਰਹਿ ਗਈ, ਉੱਥੇ ਆਪਣੀ ਪਾਰਟੀ ਨੂੰ ਮਤਲਬ ਜਿਹੜਾ ਉਹ ਦਰੁਸਤ ਕਰਾਂਗੇ, ਠੀਕ ਕਰਾਂਗੇ। ਕਿਸੇ ਦੀ ਕੋਈ ਨਾਕਾਮੀ ਨਹੀਂ ਹੈ। ਇਹ ਕੁੱਲ ਮਿਲਾ ਕੇ ਸਾਰੀ ਪਾਰਟੀ ਦਾ ਇੱਕ ਟੀਮ ਵਰਕ ਹੁੰਦਾ,
ਪਰ ਪਰ ਧਾਲੀਵਾਲ
ਪਰ ਧਾਲੀਵਾਲ ਸਾਹਿਬ
ਉਹ ਟੀਮ
ਸਾਹਿਬ,
ਤੁਹਾਡੇ ਪਰ ਧਾਲੀਵਾਲ ਸਾਹਿਬ, ਤੁਹਾਡੇ ਨੌ ਮੰਤਰੀ ਆਪਣੇ ਹਲਕੇ ਹਾਰ ਗਏ ਨੇ।
ਵਰਕ ਜਿਹੜਾ ਉਹ ਮਤਲਬ ਆਪਾਂ ਕਰਾਂਗੇ ਵਧੀਆ।
ਨੌ ਮੰਤਰੀ, ਕਹਿਣ ਦੀ ਗੱਲ ਹੈ ਕਿ ਨੌ ਮੰਤਰੀ ਦਾ ਹਲਕੇ ਹਾਰਨਾ।
ਕਿਆ ਦੋ ਸਾਲ ਦੀ ਕਾਰਗੁਜ਼ਾਰੀ ਸੀਗੀ
ਫੇਰ ਕੀ ਹੋਇਆ?
ਹਾਂਜੀ,
ਪੰਜਾਬ ਨੂੰ ਤੁਸੀਂ
ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਅੱਛਾ, ਨੌ ਮੰਤਰੀ ਹਲਕੇ ਹਾਰ ਕੇ ਕੋਈ ਗੱਲ ਨਹੀਂ।
ਪੰਜਾਬ ਨੂੰ ਰੰਗਲਾ
ਫਿਰ ਮੈਂ ਦੁਬਾਰਾ ਫਿਰ ਅਜੇ ਤਿੰਨ ਸਾਲ
ਨਹੀਂ ਨਹੀਂ,
ਅੱਛਾ,
ਬਾਕੀ ਹੈ।
ਪਰ ਪਰ
ਕਾਰਨ ਕੀ ਸਮਝਦੇ ਹੋ ਸਰ?
ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਨੌ- ਇਹ ਤੁਸੀਂ ਜਿਸ ਤਰ੍ਹਾਂ ਦੋ ਸਾਲ ਦੀ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ ਇੱਥੋਂ ਤੱਕ ਰਹੀ ਹੈ ਕਿ ਨੌ ਮੰਤਰੀ ਹਾਰ ਗਏ ਨੇ।
ਸਾਰੇ ਸੱਤਰ
ਨਹੀਂ ਨਹੀਂ, ਏਦਾਂ ਦੀ ਦੇਖੋ, ਹਾਰ ਜਿੱਤ ਜੋ ਇਲੈਕਸ਼ਨ ਹੁੰਦੀ ਹੈ, ਹਾਰਨ ਜਿੱਤਣ ਦਾ ਮੰਤਰੀ ਹੋਵੇ, ਐਮਐਲਏ ਹੋਵੇ, ਆਮ ਬੰਦਾ ਹੋਵੇ, ਉਹਦੇ ਕਈ ਕਾਰਨ ਹੋ ਜਾਂਦੇ।
ਮਤਲਬ ਲੋਕਾਂ ਨੇ ਤੁਹਾਨੂੰ ਫਤਵਾ ਹੀ ਨਹੀਂ ਦਿੱਤਾ,
ਸਭ ਨਹੀਂ ਨਹੀਂ, ਫਤਵਾ ਕਿਉਂ ਦਿੱਤਾ?
ਕੋਈ ਲੋਕਾਂ ਨੇ ਪਸੰਦ ਨਹੀਂ ਕੀਤਾ।
ਫਤਵਾ ਕਿਉਂ ਨਹੀਂ ਪਸੰਦ ਕੀਤਾ?
ਪਸੰਦ ਹੀ ਨਹੀਂ ਕੀਤਾ ਜਿਹੜੇ ਤੁਹਾਡੇ ਦੋ ਦੋ ਸਾਲ ਦੀ ਕਾਰਗੁਜ਼ਾਰੀ।
ਕਿਹੜੀ ਗੱਲ ਨਹੀਂ ਪਸੰਦ ਕੀਤਾ? ਬਿਲਕੁਲ ਪਸੰਦ ਕੀਤਾ। ਮੈਂ ਤੁਹਾਨੂੰ ਦੱਸਣ ਡਿਆ ਕਿ ਉੱਨੀ ਚ ਇੱਕ ਪਰਸੈਂਟ ਵੋਟ ਸੀਗੀ, ਮੈਨੂੰ ਸਵਾ ਦੋ ਲੱਖ ਵੋਟ ਪੈ ਗਈ ਹੁਣ, ਤੇ ਤੁਸੀਂ ਦੱਸੋ ਵੀ ਪਸੰਦ ਨਹੀਂ ਕੀਤਾ।
ਹੂੰ ਹੂੰ
ਪਰ ਧਾਲੀਵਾਲ ਸਾਹਿਬ, ਇੱਕ ਦੂਜੇ ਪਾਸੇ ਸੱਤਰ ਐਮਐਲਏ ਵੀ ਇੱਕ ਤਰ੍ਹਾਂ ਦੀ ਪੂਰੇ ਗੱਲ ਕਰੀਏ ਤਾਂ ਸੱਤਰ ਐਮਐਲਏ ਹਾਰੇ ਆਪਣੇ।
ਅਜੇ ਟਾਈਮ ਲੱਗੂ। ਦੇਖੋ, ਕੋਈ ਗੱਲ ਨੀ, ਅਸੀਂ ਮੈਂ ਤੁਹਾਨੂੰ ਦੱਸਿਆ ਪੂਰੇ ਪੰਜਾਬ ਲੈਵਲ ਤੇ ਜਿੱਥੇ ਕਿਤੇ ਆਪਣੀ ਕਮਜ਼ੋਰੀ ਰਹੀ ਹੋਊਗੀ, ਉਹਨੂੰ ਠੀਕ ਕਰਾਂਗੇ।
ਪਰ ਪਰ ਧਾਲੀਵਾਲ
ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਕ ਗੰਦਾ ਨਾਲੇ ਨੂੰ ਲੈ ਕੇ ਬੜੀ ਸਾਜ਼ਿਸ਼ ਛਿੜੀ ਸੀਗੀ। ਹੁਣ ਇਹ ਨਾਲਾ ਨਾਲੇ ਦਾ ਹੱਲ ਹੈ, ਪੰਜਾਬ ਸਰਕਾਰ ਕਰੂਗੀ ਜਾਂ ਐਮਪੀ ਸਾਹਿਬ ਆਪ ਪ੍ਰੋਜੈਕਟ ਲੈ ਕੇ ਆਉਣ?
ਨਹੀਂ, ਦੇਖੋ, ਮੈਂ ਮੈਂ ਲੋਕਾਂ ਦਾ ਵਾਅਦਾ ਕੀਤਾ, ਮੈਂ ਇਹੀ ਅਰਦਾਸ ਕਰਕੇ ਆਇਆ ਕਿ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ੇ, ਜਿੰਨੇ ਲੋਕਾਂ ਨਾਲ ਵਾਅਦੇ ਕੀਤੇ ਆ, ਉਹਨਾਂ ਚੋਂ ਇੱਕ ਨਾਲੇ ਦਾ ਵਾਅਦਾ ਉਹ ਸਭ ਮੈਂ ਪੂਰਾ ਕਰਕੇ ਦੂੰ ਅੰਮ੍ਰਿਤਸਰ, ਤੁਸੀਂ ਦੇਖੀ।
ਪਰ ਇੱਕ ਧਾਲੀਵਾਲ ਸਾਹਿਬ, ਸ਼ਹਿਰੀ ਖੇਤਰ ਦੇ ਵਿੱਚ ਕਮਜ਼ੋਰੀ ਕਿੱਥੇ ਰਹੀ ਹੈ?
ਧਾਰੀਵਾਲ ਸਾਹਿਬ, ਤੇਰਾਂ ਜ਼ੀਰੋ ਦਾ ਕਿੱਦਾਂ ਵਾਅਦਾ ਦਾਅਵਾ ਕਰਦੇ ਪਏ ਸੀਗੇ?
ਦਿਹਾਤੀ 'ਚ ਤੁਹਾਡਾ ਵੋਟ ਬੈਂਕ ਬਹੁਤ ਅੱਛਾ ਰਿਹਾ, ਸ਼ਹਿਰੀ ਖੇਤਰਾਂ ਦੇ
ਹਾਂ,
ਧਾਰੀਵਾਲ
ਵਿੱਚ ਕਿਉਂ ਪ੍ਰੋਬਲਮ ਆਈ ਹੈ, ਇਹ ਕੀ ਕਾਰਨ ਰਿਹਾ?
ਨਹੀਂ, ਜੇ ਤਾਂ ਪੋਲਿੰਗ ਵੀ ਘੱਟ ਹੋਈ ਆ, ਪਰ ਕੋਈ ਗੱਲ ਨਹੀਂ, ਆਪਾਂ ਦੇਖੋ ਅੱਗੇ ਤੋਂ ਜਿਹੜਾ ਆਪਾਂ ਸਭ ਕੇ ਜਿਹੜਾ ਹੋ ਜੂ, ਕੋਈ ਗੱਲ ਨਹੀਂ।
ਧਾਰੀਵਾਲ ਸਾਹਿਬ, ਤੇਰਾਂ ਜ਼ੀਰੋ
ਨਹੀਂ, ਪਰ ਸ਼ਹਿਰੀ ਖੇਤਰ
ਤੇਰਾਂ ਜ਼ੀਰੋ ਦਾ ਵੀ ਦਾਅਵਾ ਕਰਦੇ
ਤੇਰਾਂ ਜ਼ੀਰੋ ਜਿਹੜਾ ਸੀਗਾ, ਮੋਦੀ ਨੂੰ ਪੁੱਠਾ ਕਰਨਾ, ਉਹ ਕਰਤਾ ਆਪਾਂ।
ਹੂੰ
ਸਮਝਦੇ ਕਿ
ਧਾਲੀਵਾਲ ਸਾਹਿਬ, ਦਿਲ ਦਿਲ ਜਿੱਤਿਆ ਲੋਕਾਂ ਦਾ, ਕਿਉਂਕਿ ਦੂਜੇ ਨੰਬਰ ਤੇ ਜ਼ਰੂਰ ਆਏ, ਲੇਕਿਨ ਜੋ ਜਿਸ ਕਰਕੇ ਮੈਦਾਨ 'ਚ
ਤੁਹਾਡੀਆਂ ਤਿੰਨ ਸੀਟਾਂ ਆਈਆਂ ਪੰਜਾਬ ਦੇ ਵਿੱਚ।
ਸਰ? ਸੁਣੋ ਸੁਣੋ
ਉਤਰੇ ਸੀ,
ਇੱਕ ਮਿੰਟ ਸਰ, ਰੁਕ ਜਾਓ, ਰੁਕ ਜਾਓ।
ਸੁਣੋ ਸੁਣੋ ਸੁਣੋ, ਇੱਕ ਤਾਂ ਮਤਲਬ ਠੀਕ ਹੈ ਕਿ ਜਿੱਤ ਹਾਰ ਹੁੰਦੀ ਹੈ, ਆਪਾਂ ਜਿੱਤ ਨਹੀਂ ਸਕੇ, ਪਰ ਜਿਹੜੀ ਗੱਲ ਤੁਸੀਂ ਕਹਿੰਦੇ, ਮੈਂ ਅੰਮ੍ਰਿਤਸਰੀਆਂ ਦਾ ਦਿਲ ਜਿੱਤਿਆ ਔਰ ਮੈਂ ਨਾ ਮੈਂ ਜੇਤਲੀ ਨਾ ਮੈਂ ਹਰਦੀਪ ਪੁਰੀ ਵੀ ਵੋਟਾਂ ਲੈ ਕੇ ਤੇ ਮੁੜ ਕੇ ਆਉਂਗਾ। ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਹੀ ਨਾਲਾ ਚੋਂ ਨਾਲ ਹੀ ਪਿੰਡ ਆਪਣਾ, ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਦਫ਼ਤਰ ਬਣਾਵਾਂ ਵਧੀਆ ਟੌਪ, ਔਰ ਅੰਮ੍ਰਿਤਸਰ ਦੇ ਲੋਕਾਂ ਦੀਆਂ ਜਿੰਨੀਆਂ ਸਮੱਸਿਆਵਾਂ ਜੋ ਉਹਨਾਂ ਨਾਲ ਕਮਿਟਮੈਂਟ ਕੀਤੀ ਹੈ, ਉਹ ਸਰ ਚਾਹੇ ਸੈਂਟਰ ਕੋਲ ਜਾਣਾ ਪਏ, ਚਾਹੇ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਪਵੇ, ਅੰਮ੍ਰਿਤਸਰ ਦਾ ਹਰ ਮਸਲਾ ਜਿਹੜਾ ਪਹਿਲ ਦੇ ਆਧਾਰ ਤੇ ਹੱਲ।
ਪਰ ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਬੀਜੇਪੀ ਦਾ ਜਿਹੜਾ ਮਾਡਲ ਫੇਲ ਹੋਇਆ, ਅਮਰੀਕਨ
ਜਿਹੜੇ ਜਿਹੜੇ ਕੰਮ ਹੁੰਦੇ ਸੀ।
ਉਹ ਜਿਹੜਾ ਤਿੰਨ ਤਿੰਨ ਸੌ ਰੁਪਏ ਕਿਲੋ ਵਾਲਾ ਗੋਭੀ, ਉਹ ਕਿੱਥੇ ਗਏ?
ਮਾਡਲ ਸੀ। ਹਾਂਜੀ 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 ਇੱਕ ਮਿੰਟ ਰੁਕ ਜਾਓ, ਉਹ ਹੈਗੇ ਨੇ ਇੱਥੇ, ਉਹ ਵੀ ਕਰ ਰਹੇ ਨੇ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਨੇ।
ਆ ਗਏ ਕਿ ਚੱਲ ਗਏ? ਕਿੱਥੇ? ਅੱਛਾ, ਉਹ ਅੱਛਾ, ਉਹ ਤਾਂ ਮੇਰੀ ਗੱਲ ਸੁਣ, ਬੀਜੇਪੀ ਦਾ ਮਾਡਲ ਕਹਿੰਦਾ ਜਿਹੜੇ ਪਹਿਲਾਂ ਹੀ ਉਹ ਵੋਟਾਂ ਲੈ ਕੇ ਨਹੀਂ ਆਏ, ਜੇਤਲੀ ਹੋਣੀ, ਪੁਰੀ ਸਾਹਿਬ ਨਹੀਂ ਆਏ, ਹੁਣ ਇਹਨਾਂ ਵੀ ਚੱਲ ਜਾਣਾ।
ਪਰ ਨਹੀਂ, ਤੁਸੀਂ ਕਿੱਦਾਂ ਵੇਖਦੇ ਹੋ ਬੀਜੇਪੀ ਦੇ ਮਾਡਲ ਨੂੰ?
ਅਸੀਂ ਤਾਂ ਅੰਮ੍ਰਿਤਸਰੀਏ, ਇੱਥੇ ਰਹਿਣਾ, ਇੱਥੇ ਖਾਣਾ, ਇੱਥੇ ਪੀਣਾ, ਇੱਥੇ ਸਾਡੀ ਜ਼ਮੀਨ ਭਾਂਡਾ, ਸਮਝਦੇ ਕਿ ਨਹੀਂ ਗੱਲ?
ਹੂੰ
ਇੱਥੇ ਹੀ ਅਸੀਂ ਮਸਲਿਆਂ ਨੂੰ ਸਮਝਦੇ ਔਰ ਮਸਲਿਆਂ ਦਾ ਪਹਿਲ ਦੇ ਆਧਾਰ ਤੇ ਹੱਲ
ਪਰ ਪਰ
ਪਰ ਆਧਾਰ ਬਹੁਤ ਵੱਧ ਗਿਆ,
ਕਰਾਂਗੇ।
ਬੀਜੇਪੀ ਤੇ ਕਹਿੰਦੀ ਸੀ ਚਾਰ ਸੌ ਪਾਰ ਜਾਵਾਂਗੇ ਜੀ ਅਸੀਂ,
ਬੀਜੇਪੀ ਦਾ ਆਧਾਰ ਬਹੁਤ ਵੱਧ ਗਿਆ।
ਕਿੱਦਾਂ ਬੀਜੇਪੀ
ਚਾਰ ਸੌ ਪਾਰ ਜਾਵਾਂਗੇ।
ਹੂੰ
ਚੱਲ ਗਈ? ਅਸੀਂ ਕੀ ਕਹਿੰਦੇ ਤੁਹਾਨੂੰ?
ਹੂੰ
ਅਸੀਂ ਤੁਹਾਨੂੰ ਕਹਿੰਦੇ ਸੀ ਵੀ ਨਹੀਂ ਜਾਣਾ, ਪਰ ਇਹੀ ਸਾਡਾ ਸਾਡਾ ਦੇਖੋ ਜਿਹੜਾ ਅਲਾਇੰਸ ਹੋਇਆ ਦੇਸ਼ ਲੈਵਲ ਤੇ, ਸਾਡਾ ਇੱਕੋ ਮਕਸਦ ਸੀਗਾ ਕਿ ਬੀਜੇਪੀ ਨੂੰ ਮੋਦੀ ਨਹੀਂ ਧੌਣ ਚੋਂ ਕਿੱਲਾ ਕੱਢਣਾ, ਉਹ ਕੱਢਤਾ ਸੀ। ਚਾਰ ਸੌ ਪਾਰ ਕੀ, ਉਹਦਾ ਤਾਂ ਕਿੰਨਾ ਪਿੱਛੇ ਰਹਿ ਗਏ ਉਹਦੇ, ਸਮਝ ਗਏ?
ਪਰ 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 ਇਸ ਵਾਰ ਤੁਸੀਂ ਸਮਝਦੇ ਹੋ ਕਿ ਜਿਹੜੇ ਵਲੰਟੀਅਰ ਤੁਹਾਡੀ ਪਾਰਟੀ 'ਚ ਉਹਨਾਂ ਨੂੰ ਪਿੱਛੇ ਕੀਤਾ ਗਿਆ ਸੀ, ਉਹ ਵੀ ਇੱਕ ਹਾਰ ਦਾ ਕਾਰਨ ਬਣੇ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ ਨਹੀਂ ਨਹੀਂ।
ਧਾਲੀਵਾਲ ਸਾਹਿਬ, ਜਿਹੜਾ ਕੋਈ ਕੰਮ ਪੈਂਦਾ ਵਾ, ਅਗਰ ਔਜਲਾ ਸਾਹਿਬ ਨਾਲ, ਔਜਲਾ ਸਾਹਿਬ ਨੇ ਕਿਹਾ ਕਿ ਮੈਨੂੰ ਜ਼ਰੂਰਤ ਪਏਗੀ ਤੇ ਮੈਂ ਧਾਲੀਵਾਲ ਸਾਹਿਬ ਕੋਲ ਜ਼ਰੂਰ ਜਾਊਂਗਾ, ਕੀ ਕੋਈ ਜ਼ਰੂਰਤ ਪਏਗੀ ਤੇ ਜਾਓਗੇ?
ਕਿਉਂ ਨਹੀਂ ਜਾਵਾਂਗੇ? ਦੇਖੋ, ਜਦੋਂ ਅਸੀਂ ਚੋਣ ਜਿੱਤ ਜਾਂਦੇ ਉਦੋਂ ਅਸੀਂ ਸਾਰੇ ਜ਼ਿਲ੍ਹੇ ਦੇ ਐਮਪੀ ਬਣ ਜਾਂਦੇ। ਮੈਂ ਸਾਰੇ ਨਾਲੇ ਦਾ ਐਮਐਲਏ, ਸਾਰੇ ਪੰਜਾਬ ਦਾ ਮੰਤਰੀ ਹਾਂ, ਮੈਂ ਕੈਬਨਿਟ ਮਿਨਿਸਟਰ। ਮੇਰੇ ਕੋਲ ਕੋਈ ਵੀ ਬੰਦਾ ਆਪਣੇ ਕੰਮ ਆਉਂਦਾ, ਮੈਂ ਕਦੀ ਕਿਸੇ ਨੂੰ ਨਾ ਨਹੀਂ ਕਰਦਾ, ਇਸੇ ਕਰਕੇ ਕਿਉਂਕਿ ਮੈਂ ਪਾਰਟੀ ਦਾ ਐਮਐਲਏ, ਕੈਬਨਿਟ ਮਿਨਿਸਟਰ ਨਹੀਂ, ਮੈਂ ਪੰਜਾਬ ਦਾ ਹਾਂ। ਇਸ ਕਰਕੇ ਜੇ
ਅਕਾਲੀ ਦਲ ਚਾਰ ਨੰਬਰ ਆਇਆ, ਉਹਦੇ ਬਾਰੇ ਕਿ- ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਵੋਟ ਬੈਂਕ ਨੂੰ?
ਉਹ ਤੂੰ ਜ਼ਰੂਰ ਹੈ ਉਹਨਾਂ ਦਾ ਨਾਂ ਲੈਣਾ ਵਿਚਾਰਿਆਂ ਦਾ, ਅੱਗੇ ਬੜੇ ਦੁਖੀ ਆ ਤੂੰ, ਉਹਨਾਂ ਬਾਰੇ ਹੋਰ ਗੱਲ ਕਰੀ ਜਾ।
ਨਹੀਂ ਨਹੀਂ ਧਾਲੀਵਾਲ ਸਾਹਿਬ, ਤੁਸੀਂ ਕਿਹਾ ਸੀਗਾ
ਹਾਂ, ਤੇਰੇ ਯਾਰ ਆ, ਪੁੱਛ ਲਾ ਵੀ ਮਜੀਠੀਆ ਦਾ ਯਾਰ, ਪੁੱਛ ਲਾ ਉਹਨੂੰ, ਹੈਂ, ਉਹਨੂੰ ਪੁੱਛ ਕਿੱਥੇ ਚੌਥੇ ਨੰਬਰ ਤੇ ਗੱਪਾਂ ਬਹੁਤ ਮਾਰਦਾ ਸੀ ਉਹ ਨਾਲ ਗੱਲ ਆ ਬਾਹਰ।
ਇਹ ਅਕਾਲੀ ਦਲ ਪਾਰਟੀ ਹੈ।
ਤੁਸੀਂ ਕਿਹਾ ਸੀਗਾ ਆਹ ਸਾਹਮਣੇ ਕਿੰਨੇ ਨੂੰ ਕੁਲਚਾ ਖਵਾ ਕੇ ਭੇਜੋਗੇ, ਸਾਨੂੰ ਕੁਲਚਾ ਖਵਾ ਕੇ ਭੇਜੋਗੇ?
ਹਾਂਜੀ,
ਬੜਾ ਬਿਜ਼ੀ ਰਹੇ, ਬਾਕੀ ਸਾਹਿਬ ਨੂੰ ਕੁਲਚਾ ਲੱਸੀ ਖਵਾ ਕੇ ਭੇਜੋਗੇ?
ਕੁਲਚਾ ਲੱਸੀ ਉਹਨਾਂ ਆਪੇ ਖਾ ਲੈਣਾ ਜੀ, ਬਸ ਅੱਜ ਦੇ ਗਏ, ਮੁੜ ਕੇ ਕਿੱਥੋਂ ਆਉਣਾ। ਅੱਜ ਪੰਛੀ ਮੈਂ ਨਾ ਮਤਲਬ ਲਈ ਤੁਸੀਂ ਵੀ ਇੱਥੇ ਮੈਂ
ਉਹ ਆਉਣਗੇ ਨਹੀਂ, ਉਹ ਕਹਿੰਦੇ ਮੈਂ ਅੰਮ੍ਰਿਤਸਰ ਨੂੰ ਸਮਰਪਿਤ ਹਾਂ ਜੀ, ਮੇਰਾ ਰੋਮ ਰੋਮ ਅੰਮ੍ਰਿਤਸਰ ਨੂੰ ਸਮਰਪਿਤ ਹੈ।
ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਮੈਂ ਕਿਹਾ ਜੀ ਪਤਾ ਲੱਗੂਗਾ ਜਦੋਂ ਇੱਥੇ ਆਉਣਗੇ ਫੇਰ ਆ ਕਹਿਣ ਕਿਹੜੀ ਗੱਲ।
ਆਮ ਆਦਮੀ ਪਾਰਟੀ ਕਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ ਜਿੱਥੇ ਲੋਕਾਂ ਨੂੰ ਅਟਰੈਕਟ ਕੀਤਾ ਜਾਵੇ?
ਮੰਤਰੀ ਸਾਹਿਬ।
ਜਿਹੜੇ ਲੋਕਾਂ ਦੇ ਮਸਲੇ ਜਿਹੜੇ ਕੁਛ ਰਹਿੰਦੇ ਉਹ ਵੀ ਹੱਲ ਕਰਾਂਗੇ, ਕੁਝ ਨਵੀਆਂ ਚੀਜ਼ਾਂ ਸੀਐਮ ਸਾਹਿਬ ਨੇ ਹੋਰ ਪਲਾਨ
ਤੁਸੀਂ ਹੂੰ
ਰੁਕ ਜਾਓ ਮੰਤਰੀ ਸਾਹਿਬ, ਰੁਕ ਜਾਓ।
ਕੀਤੀਆਂ, ਉਹ ਵੀ ਕਰਾਂਗੇ। ਅਸੀਂ ਵੇਖੋ ਪੰਜਾਬ ਸੀਐਮ ਸਾਹਿਬ ਨੇ ਕੱਲ ਜਿਹੜਾ ਅਨਾਉਂਸ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਦੀ
ਹੂੰ ਜੀ ਜੀ
ਸਾਹਮਣੇ ਦੇਖ ਕੇ ਜੀ।
ਸੇਵਾ ਲਈ ਜਿਹੜਾ ਹਾਜ਼ਰ, ਹਮੇਸ਼ਾ ਹੀ ਕਰਦੇ ਰਹਾਂਗੇ, ਸਮਝਦੇ ਕਿ ਨਹੀਂ ਗੱਲ?
ਹੂੰ।
ਇਸ ਕਰਕੇ ਪੰਜਾਬ ਦੀ ਬਿਹਤਰੀ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਰਾਤ ਦਿਨ ਕੰਮ ਕਰਦੇ ਰਹਾਂਗੇ, ਪਹਿਲਾਂ ਵੀ ਕਰਦੇ, ਹੁਣ ਵੀ ਕਰਦੇ।
ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦਿੱਤਾ ਜਾਏਗਾ, ਹੁਣ ਮਹਿਲਾਵਾਂ ਬੜੀਆਂ ਨਾਰਾਜ਼ਗੀਆਂ ਨੇ।
ਪਰ ਪੰਜਾਬ 'ਚ ਕਮੀ ਕਿੱਥੇ ਰਹਿ ਗਈ? ਤੁਸੀਂ ਇੱਕ ਨਿੱਜੀ ਤੌਰ ਦੇ ਉੱਤੇ ਵੇਖਦੇ ਹੋ ਕਿ ਕਿੱਥੇ ਕਮੀ ਰਹਿ ਗਈ ਹੈ ਜਿਹਨੂੰ ਕਿ ਸੁਧਾਰਨ ਦੀ ਲੋੜ ਹੈ ਔਰ ਜਿੱਥੇ ਪਾਰਟੀ ਕੰਮ ਕਰੇਗੀ?
ਇਹ ਤਾਂ ਮੀਟਿੰਗ ਕਰਕੇ ਉੱਥੇ ਵਿਚਾਰ ਕਰਾਂਗੇ, ਸੀਐਮ ਸਾਹਿਬ ਮੀਟਿੰਗ ਕਰਨਗੇ
ਮੰਥਨ ਕਰੋਗੇ?
ਮਹਿਲਾਵਾਂ ਦਾ ਵਾਅਦਾ ਪੂਰਾ ਹੋਇਆ।
ਉੱਥੇ ਉੱਥੇ ਉਹ ਤਾਂ ਪਹਿਲਾਂ ਕਿਹਾ ਸੀਐਮ ਸਾਹਿਬ ਨੇ, ਉਹ ਜਿਹੜਾ ਮੰਥਨ ਆ ਸੀਐਮ ਸਾਹਿਬ ਕਰਨਗੇ ਸਾਡੇ ਨਾਲ ਬੈਠ ਕੇ, ਜਿੱਥੇ ਸਾਡਾ ਐਕਸਪੀਰੀਅੰਸ ਹੋਇਆ ਇਲੈਕਸ਼ਨ ਦਾ ਅਸੀਂ ਵੀ ਸਾਂਝਾ ਕਰਾਂਗੇ, ਸਮਝਦੇ ਕਿ ਨਹੀਂ ਗੱਲ?
ਹੂੰ।
ਪਰ ਇੱਕ ਗੱਲ ਕਿ ਪੰਜਾਬ ਦੇ ਲੋਕਾਂ ਦੀ ਸੇਵਾ ਤੇ ਪੰਜਾਬ ਦਾ ਵਿਕਾਸ ਉਹ ਨਿਰੰਤਰ ਜਾਰੀ ਰਹੂਗਾ ਭਾਵੇਂ ਜੋ ਮਰਜ਼ੀ।
ਮੰਤਰੀ ਸਾਹਿਬ, ਹੁਣ ਮੰਤਰੀ ਮੰਡਲ ਦਾ ਵਿਸਤਾਰ ਕਦੋਂ ਤੱਕ?
ਉਹ ਨਹੀਂ ਮੈਨੂੰ ਪਤਾ, ਮੈਂ ਤਾਂ ਜੇ ਇਲੈਕਸ਼ਨ ਤੋਂ ਭਰਾਵਾ ਉੱਠ ਕੇ ਆਇਆ, ਤੂੰ ਹੋਰ ਵਿਸਤਾਰ ਕਰਾ ਦੇ ਲੈ।
ਜਗ੍ਹਾ ਮਿਲੇਗੀ ਤੁਹਾਨੂੰ ਫਿਰ ਮੰਤਰੀ ਮੰਡਲ?